ਸਤਿ ਸ੍ਰੀ ਅਕਾਲ ਜੀ ਬਾਈ ਜੀ ਸਾਰਿਆਂ ਨੂੰ। ਤੇ ਤਲਵੰਡੀ ਸਾਬੋ ਆ ਭਰਾ ਮੇਰੇ, ਤੇ ਬਾਈ ਕੁਲਦੀਪ ਮਿਲਿਆ ਸੀਗਾ ਤੇ ਬਾਈ ਕੋਲੇ DI tractor ਆ। ਬਾਈ ਜ਼ਿਮੀਂਦਾਰ ਹੀ ਆ, ਕੋਈ ਐ ਨਹੀਂ ਆ ਵੀ ਵਪਾਰੀ ਆ। ਤੇ ਬਾਈ ਨੇ ਟਰੈਕਟਰ ਵੇਚਣਾ ਤੇ ਜ਼ਿਮੀਂਦਾਰ ਹੀ ਆ ਭਰਾ, ਕੋਈ ਐ ਨਹੀਂ ਹੈਗਾ ਵੀ ਵਪਾਰ ਕਰਦਾ। ਤੇ ਬਾਈ ਕੋਲੇ DI ਆ 265 ਮਹਿੰਦਰਾ, ਬਹੁਤ ਸੋਹਣਾ ਟਰੈਕਟਰ ਆ ਭਰਾ ਮੇਰੇ, ਕਿਸਾਨ ਦਾ ਟਰੈਕਟਰ ਆ, ਕੋਈ ਐ ਨਹੀਂ ਹੈਗਾ ਵੀ ਵਪਾਰੀ ਦਾ। ਤੇ ਬਾਈ ਨਾਲ ਕਰਾਵਾਂਗੇ ਤੁਹਾਡੀ ਗੱਲਬਾਤ। ਤੇ ਟਾਇਰ ਟੂਰ ਦੇਖ ਲਓ, ਟਾਇਰ ਘੈਂਟ ਪਏ ਆ, ਮਗਰਲੇ ਵੀ ਘੈਂਟ ਪਏ ਆ। ਚਾਰ ਚਫੇਰੇ ਤੁਹਾਨੂੰ ਟਰੈਕਟਰ ਦਿਖਾ ਦਿੰਦੇ ਆ। ਟਰੈਕਟਰ ਸੁੱਕਾ ਟਰੈਕਟਰ ਆ ਭਰਾ ਮੇਰੇ, ਕਿਤੋਂ ਵੀ ਕਲਮ ਨਹੀਂ ਲੱਗੀ ਟਰੈਕਟਰ ਨੂੰ, ਓਰੀਜਨਲ ਰੰਗ ਆ ਏਜੰਸੀ ਕੰਨੀਓ ਜਿਹੜਾ ਆਇਆ। ਤੇ ਬਹੁਤ ਸੋਹਣਾ ਟਰੈਕਟਰ ਆ। ਚਾਰ ਚਫੇਰੇ ਤੁਹਾਨੂੰ ਦਿਖਾ ਦਿੰਦੇ ਆ, ਮਗਰਾੜ ਮਗਰੂੜ ਦਿਖਾ ਦਿੰਦੇ ਆ। ਡੰਡਾ ਫੱਟੀ ਛਤਰੀ ਸਾਰਾ ਕੁਝ ਤੁਹਾਨੂੰ ਨਾਲ ਮਿਲੂਗਾ। ਕਾਗਜ਼ ਪੱਤਰਾਂ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਆ। ਤੇ ਚਾਰ ਚਫੇਰੇ ਤੁਹਾਨੂੰ ਘੁੰਮ ਕੇ ਵਿਖਾ ਦਿੰਦੇ ਆ ਟਰੈਕਟਰ, ਪੂਰਾ ਸੋਹਣਾ ਟਰੈਕਟਰ ਆ ਭਰਾ ਮੇਰੇ। ਤੇ ਬਾਈ ਨਾਲ ਤੁਹਾਡੀ ਕਰਾਵਾਂਗੇ ਗੱਲਬਾਤ। ਤੇ ਆ ਵੇਖ ਲਓ ਟਰੈਕਟਰ ਪਹਿਲਾਂ, ਸੋਹਣਾ ਟਰੈਕਟਰ ਭਰਾ ਮੇਰੇ, ਘੈਂਟ ਚੀਜ਼ ਆ। ਤੇ ਆ ਵੇਖ ਲਓ ਡਿੱਕ ਡੁੱਕ ਲੱਗਿਆ ਹੋਇਆ। ਤੇ ਬਾਈ ਨਾਲ ਪੁੱਛਾਂਗੇ ਵੀ ਡਿੱਕ ਡੁੱਕ ਵਿੱਚੇ ਦੇਣਾ ਜਾਂ ਕਿਵੇਂ ਕੁਛ ਆ, ਸਾਰੀ ਗੱਲਬਾਤ ਕਰਦੇ ਆ ਆਪਾਂ। 265 ਮਹਿੰਦਰਾ ਪੂਰਾ ਘੈਂਟ ਟਰੈਕਟਰ ਆ, ਜੇ ਕਿਸੇ ਭਰਾ ਨੇ ਲੈਣਾ ਹੋਵੇ, ਕੋਈ ਵਪਾਰੀ ਲੈਣ 'ਚ ਨਹੀਂ ਹੈਗਾ ਇਹ। ਇਹ ਜ਼ਿਮੀਂਦਾਰ ਭਰਾ ਵੇਚਣ ਆਇਆ ਆਪ ਬੁੱਧਵਾਰ ਤੇ ਤਲਵੰਡੀ ਸਾਬੋ। ਤੇ ਬਾਈ ਨਾਲ ਤੁਹਾਡੀ ਕਰਾਉਂਦੇ ਆ ਗੱਲਬਾਤ ਤੇ ਨਾਲੇ ਬਾਈ ਦਾ ਨੰਬਰ ਤੁਹਾਨੂੰ ਦਿੰਨੇ ਆ। ਤੇ ਹੋਰ ਬਾਈ ਕੀ ਹਾਲ ਚਾਲ?
ਵਧੀਆ ਬਾਈ, ਤੂੰ ਦੱਸ ਠੀਕ ਹੈ?
ਹਾਂ, ਠੀਕ ਠਾਕ ਬਾਈ। ਤੇ ਕਿਹੜਾ ਮਾਡਲ ਆ ਬਾਈ ਟਰੈਕਟਰ ਇਹ?
2007 ਹੈ ਬਾਈ।
2007 ਮਾਡਲ ਆ। ਤੇ ਓਰੀਜਨਲ ਹੀ ਆ ਨਾ ਸਾਰਾ, ਕੋਈ ਰੰਗ ਪੇਂਟ ਨਹੀਂ ਹੋਇਆ?
ਹਾਂ, ਰੀਜਨਲ। ਨਾ ਨਾ, ਸਾਰਾ ਰੀਜਨਲ।
ਓਰੀਜਨਲ ਹੈਗਾ ਭਰਾ ਮੇਰੇ। ਤੇ ਡਿੱਕ ਡੁੱਕ ਵਿੱਚ ਹੀ ਦੇਣਾ?
ਨਾ, ਡੈਕ ਲਾਹਾਂਗੇ ਭਰਾ, ਬਾਕੀ ਸਾਰਾ ਕੁਝ ਨਾਲ ਆ, ਹਾਂ, ਛਾਤਰੀ ਮਗਰਾਟ ਡੰਡਾ।
ਡਿੱਕ ਲਾਹੋਗੇ। ਅੱਛਾ, ਤੇ ਕਈ ਵਾਰੀ ਅਗਲਾ ਆਉਂਦਾ ਨਾ, ਮੰਨ ਕੇ ਚੱਲ ਵੀਡੀਓ ਦੇਖ ਕੇ ਵੀ ਆ ਜੇ, ਅਗਲਾ ਆਖੇ ਤੁਸੀਂ ਡਿੱਕ ਦੀ ਗੱਲ ਨਹੀਂ ਕਰੀ ਕਿ ਨਹੀਂ?
ਹਾਂ, ਉਹ ਬਾਈ ਆਪਾਂ ਪਹਿਲੀ ਦੱਸਤਾ ਨਾ ਵੀ ਡੈਕ ਲਾ ਲਾਂਗੇ, ਉਹੋ ਜਿਹਾ ਮਾਣ ਤਾਣ ਆਪਾਂ ਕਰ ਦਾਂਗੇ ਜਿਹੜਾ ਵੀਡੀਓ ਦੇਖ ਕੇ ਆਊ ਆਪਣੀ।
ਹਾਂ, ਠੀਕ ਆ। ਤੇ ਤੁਹਾਡੀ ਬਾਈ ਨਾਲ ਭਰਾਵੋ ਗੱਲ ਕਰਾਤੀ, ਬਾਈ ਕਹਿੰਦਾ ਡਿੱਕ ਲਾਹਾਂਗੇ, ਡਿੱਕ ਲੱਗਿਆ ਦੇਖ ਲਓ, ਤੇ ਡਿੱਕ ਲਾਵਾਂਗੇ। ਬਾਈ ਕਹਿੰਦਾ ਕੋਈ ਐਂ ਨਾ ਆਖੇ ਭਰਾ ਮੇਰੇ ਵੀਡੀਓ ਦੇਖ ਕੇ ਆ ਜੇ ਤੇ ਅਗਲਾ ਆਖੇ ਡਿੱਕ ਦੀ ਗੱਲ ਨਹੀਂ ਹੋਈ। ਡਿੱਕ ਦੀ ਗੱਲ ਤੁਹਾਨੂੰ ਪਹਿਲਾਂ ਦੱਸਤੀ, ਬਾਈ ਕਹਿੰਦਾ ਡਿੱਕ ਲਾਹਾਂਗੇ ਤੇ ਹੋਰ ਸਭ ਕੁਝ ਡੰਡਾ ਫੱਟੀ ਛਤਰੀ ਸਾਰਾ ਕੁਝ ਤੁਹਾਨੂੰ ਨਾਲ ਮਿਲੂਗਾ। ਤੇ ਬਾਈ ਕਾਗਜ਼ ਪੱਤਰ ਫੁੱਲ ਗਾਰੰਟੀ ਆ?
ਹਾਂ ਬਾਈ, ਫੁੱਲ ਗਾਰੰਟੀ ਜਮਾ ਓਕੇ।
ਓਕੇ ਜਮਾ।
ਹਾਂ ਹਾਂ,
ਤੇ ਕਿਹੜਾ ਪਿੰਡ ਹੈ?
ਨੰਗਲ ਕਲਾਂ ਬਾਈ, ਮਾਨਸਾ ਜ਼ਿਲ੍ਹੇ।
ਨੰਗਲ ਕਲਾਂ। ਤੇ 2007 ਮਾਡਲ ਆ ਹਨਾ?
ਹਾਂ, 2007 ਮਾਡਲ ਬਾਈ।
2007 ਮਾਡਲ ਆ ਭਰਾ ਮੇਰੇ। 2 ਲੱਖ ਤੇ 45,000 ਡਿਮਾਂਡ ਆ, ਕਿੰਨੇ ਦਾ ਛੱਡ ਦਾਂਗੇ?
245 ਰੇਟ, 235 ਦਾ ਛੱਡ ਦਾਂਗੇ ਬਾਈ, ਜਿਹੜਾ ਤੇਰੀ ਵੀਡੀਓ ਦੇਖ ਕੇ ਆਉਂਦਾ।
2.35। ਅੱਛਾ, ਜੇ ਕੋਈ ਵੀਡੀਓ ਦੇਖ ਕੇ ਆਉਂਦਾ ਤਾਂ ਹੋਰ ਮਾਣ ਤਾਣ ਕਰ ਦਾਂਗੇ 5-4 ਹਜ਼ਾਰ ਦਾ।
ਹਾਂ, ਕਰ ਦਾਂਗੇ ਬਾਈ।
ਤੇ ਬਾਈ ਕਹਿੰਦਾ ਭਰਾ ਮੇਰੇ 5-4 ਹਜ਼ਾਰ ਹੋਰ ਮਾਣ ਤਾਣ ਕਰ ਦਾਂਗੇ। ਤੇ 7 ਮਾਡਲ ਆ, 2 ਲੱਖ ਤੇ 45,000 ਬਾਈ ਦੀ ਡਿਮਾਂਡ ਸੀ, ਬਾਈ ਕਹਿੰਦਾ 2.35 ਦਾ ਦੇਵਾਂਗੇ। ਜੇ ਕੋਈ ਆਪਣੀ ਵੀਡੀਓ ਦੇਖ ਕੇ ਆਉਂਦਾ, ਚੈਨਲ ਨੂੰ ਫੋਲੋ ਕਰਕੇ ਆਉਂਦਾ, ਸ਼ੇਅਰ ਕਰਕੇ ਆਉਂਦਾ, ਤਾਂ ਭਰਾ ਮੇਰੇ ਬਾਈ ਕਹਿੰਦਾ 5000 ਹੋਰ ਮਾਣ ਤਾਣ ਕਰ ਦਾਂਗੇ। ਤੇ ਬਾਈ ਆਪਣਾ ਨੰਬਰ ਦੱਸ ਦਿਓ ਇੱਕ।
70094 ਬਾਈ 38459।
70094
ਹਾਂ, 38459 959।
38400 59। ਠੀਕ ਆ। ਤੇ ਆ ਬਾਈ ਦਾ ਭਰਾ ਮੇਰਾ ਨੰਬਰ ਆ, ਤੇ ਬਾਈ ਨਾਲ ਕਰ ਲਿਓ ਸੰਪਰਕ। ਤੇ ਟਰੈਕਟਰ ਬਹੁਤ ਘੈਂਟ ਆ ਭਰਾ ਮੇਰੇ, ਤਲਵੰਡੀ ਸਾਬੋਆਂ ਬੁੱਧਵਾਰ ਤੇ। ਤੇ ਵੀਡੀਓ ਚੰਗੀ ਲੱਗੀ ਵੀਰ ਬਣ ਕੇ ਸ਼ੇਅਰ ਜ਼ਰੂਰ ਕਰ ਦਿਓ। ਓਕੇ ਭਰਾ, ਧੰਨਵਾਦ।